ਪੰਜਾਬ ਦੇ ਇੱਕ ਹੋਰ ਚੋਟੀ ਦੇ ਕਬੱਡੀ ਖਿਡਾਰੀ ਬਿੱਟੂ ਬਲਿਆਲ ਦਾ ਅਚਾਨਕ ਦੇਹਾਂਤ ਹੋ ਗਿਆ। ਮਿਲੀ ਜਾਣਕਾਰੀ ਮੁਤਾਬਿਕ ਬਿੱਟੂ ਬਲਿਆਲ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਬਲਿਆਲ ਦਾ ਰਹਿਣ ਵਾਲਾ ਸੀ। ਬਿੱਟੂ ਫਤਿਹਗੜ੍ਹ ਸਾਹਿਬ ਦੇ ਪਿੰਡ ਰੂਪਾਹੇੜੀ ਵਿੱਚ ਕਬੱਡੀ ਦਾ ਟੂਰਨਾਮੈਂਟ ਖੇਡਣ ਗਿਆ ਸੀ ਅਤੇ ਜਦੋਂ ਉਹ ਰੇਡ ਪਾ ਕੇ ਵਾਪਸ ਆਇਆ ਤਾਂ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਸ ਦੀ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਬਿੱਟੂ ਦੇ ਸਾਥੀਆਂ ਨੇ ਦੱਸਿਆ ਕਿ ਸਟੰਟ ਪੈਣ ਕਾਰਨ ਬਿੱਟੂ ਨੂੰ ਡਾਕਟਰਾਂ ਨੇ ਚੇਤਾਵਨੀ ਦਿੱਤੀ ਸੀ ਕਿ ਉਹ ਗੇਮ ਨਾ ਖੇਡੇ, ਪਰ ਘਰ ਵਿੱਚ ਕੋਈ ਕਮਾਈ ਦਾ ਸਾਧਨ ਨਾ ਹੋਣ ਕਾਰਨ ਮਜਬੂਰੀ ਵਸ ਬਿੱਟੂ ਬਲਿਆਲ ਨੂੰ ਗੇਮ ਖੇਡਣੀ ਪੈ ਰਹੀ ਸੀ।
ਇਹ ਜੀ ਆਪਣਾ ਫਤਿਹਗੜ੍ਹ ਸਾਹਿਬ ਟੱਪ ਕੇ ਰੁਪਾਲ ਹੇੜੀ ਟੂਰਨਾਮੈਂਟ ਚੱਲ ਰਿਹਾ ਸੀ। ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ। ਬਾਈ ਸਟਰਗਲ ਕਰਕੇ ਆਇਆ ਰੇਡ 'ਤੇ, ਕੋਈ ਜ਼ਿਆਦਾ ਸਟਰਗਲ ਨਹੀਂ ਹੋਈ, ਜ਼ੋਰ ਨਹੀਂ ਲੱਗਿਆ ਬਾਈ। ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ। ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ, ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ। ਅਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ, ਸਟੰਟ ਪਏ ਹੋਏ ਹੈਗੇ। ਚਲੋ ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਾਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ। ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ। ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜ੍ਹੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਈ ਕਿਵੇਂ ਵੀ ਠੀਕ ਆ ਬਾਈ? ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹੈ ਨਾ। ਅਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹੈ ਨਾ। ਅਤੇ ਮੈਨੂੰ ਕਹਿੰਦੇ ਵੀ ਕੁਛ ਕਰਿਆ ਹੋਇਆ ਸੀ ਇਹਦਾ ਗਲਤ? ਮੈਂ ਕਿਹਾ ਨਹੀਂ ਬਾਈ, ਮੈਂ ਕਿਹਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ, ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜ੍ਹਾ ਇੱਦਾਂ ਪ੍ਰੋਬਲਮ ਆ ਗਈ ਹੋਊ। ਅਤੇ ਉਹਨਾਂ ਨੇ ਮੂਹਰੋਂ ਰੂਡਲੀ ਬੋਲੇ, ਮੈਨੂੰ ਕਹਿੰਦੇ ਵੀ ਫਿਰ ਖੇਡਦਾ ਅੰਬ ਲੈਣ ਨੂੰ, ਕਹਿੰਦੇ ਇਹ ਕਲੱਬ ਵਾਲਿਆਂ ਦੀ ਬਾਡਿੰਗ ਇਹ।
ਮਤਲਬ ਇਹ ਸ਼ਬਦਾਵਲੀ।
ਹਾਂ, ਇਹ ਸ਼ਬਦਾਵਲੀ ਕਹਿੰਦੇ ਖੇਡਦਾ ਫਿਰ ਅੰਬ ਲੈਣ ਨੂੰ ਸੀ ਇਹ ਬਈ। ਫਿਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਾਈ।
ਬਾਈ
ਕਿਵੇਂ ਦੇਖਦੇ ਹੋ ਯਾਰ, ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ, ਉਸ ਤੋਂ ਬਾਅਦ ਅਜਿਹਾ ਕੁਝ ਸੁਣਨ ਨੂੰ ਪੈਂਦਾ।
ਬਸ ਬਾਈ ਊਈਂ ਬਦਨਾਮ ਕਰਦੇ ਆ ਜ਼ਿਆਦਾ ਬਈ। ਇਹ ਬੰਦੇ ਨੇ ਤਾਂ ਬਈ ਸਾਰੀ ਉਮਰ ਵਿਚਾਰੇ ਨੇ ਦੁੱਖਾਂ 'ਚ ਕੱਢਤੀ। ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਬਈ, ਕੋਈ ਨਹੀਂ ਨਾਲ ਖੜ੍ਹਿਆ। ਜਿਵੇਂ ਵਿੱਕੀ ਨੇ ਪਹਿਲਾਂ ਕਿਹਾ, ਪਿੰਡ ਵਾਲਾ ਕੋਈ ਨਹੀਂ ਖੜ੍ਹਿਆ ਬਈ ਨਾਲ ਇਹਦੇ, ਯਾਰ ਮਿੱਤਰ ਖੜ੍ਹਿਆ ਗਿਆ ਸੁੱਚੇ ਹੋਰੀ ਨੇ ਵੀਰੇ। ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ।
ਐਕਸੀਡੈਂਟ ਕੋਈ ਬਾਹਰਲੇ ਪੈਸੇ ਇਕੱਠੇ ਕਰ ਕਰ ਲੋਕਾਂ ਨੂੰ ਕਰਿਆ।
ਜਾਂ ਬਈ ਗੁਰਪ੍ਰੀਤ ਜੰਗੀਆਣਾ, ਉਹਨੇ ਬਹੁਤ ਸਹਾਇਤਾ ਕਰੀ ਆ ਬਾਈ ਦੀ।
ਪਲੇਅਰ ਹੈਗੇ ਆ।
ਬਹੁਤ ਕਾਫੀ ਬੰਦੇ ਨੇ ਹੈਲਪ ਕਰਕੇ ਬਾਈ ਚੱਲ ਰਿਹਾ ਸੀ ਕੰਮ।
ਠੀਕ, ਧੰਨ।
ਪਰਿਵਾਰ ਦੇ ਹਾਲਾਤ ਕਿਵੇਂ ਦੇ ਨੇ ਹੁਣ?
ਪਰਿਵਾਰ ਦੇ ਹਾਲਾਤ ਤਾਂ ਬਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ।
ਉਹ ਹੱਥ ਰਹੀ ਨਹੀਂ, ਹੁਣ ਰਹੀ ਨਹੀਂ ਕੋਈ,
ਹੁਣ ਇਕੱਲੀ ਮਿਸਿਸ ਆ ਉਹਦੀ, ਬਾਕੀ ਉਹਦੀ ਵਿਚਾਰੇ ਦੀ ਮਾਲੀ ਮਦਦ ਹੋਈ ਜਾਵੇ, ਕੋਈ ਨੌਕਰੀ ਟੱਪੇ 'ਤੇ ਲੱਗਿਆ ਜਾਵੇ ਹੈ ਨਾ, ਵੀ ਚਲੋ ਰੁਜ਼ਗਾਰ ਬਣ ਜਾਂਦਾ ਗਾ।
ਹੋਰ ਕੋਈ ਨਹੀਂ ਹੈਗਾ।
ਬਹੁਤ ਜ਼ਿਆਦਾ ਵਿਚਾਰੇ ਨੇ ਇਹਨੇ ਬਿੱਟੂ ਨੇ ਸਟਰਗਲ ਕੀਤਾ। ਬਸ ਉਹ 'ਚ ਜਨੂੰਨ ਹੀ ਇੰਨਾ ਸੀਗਾ, ਉਹ ਕਹਿੰਦਾ ਮੈਂ ਕਬੱਡੀ ਹੀ ਗਰਾਊਂਡ 'ਚ ਹੀ ਮਰਨਾ ਗਾ। ਉਹਦਾ ਪਹਿਲਾ ਐਕਸੀਡੈਂਟ ਹੋਇਆ, ਉਹਨੂੰ ਮਤਲਬ ਸਾਰੇ ਜਿੰਨੇ ਕੁ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ, ਪਰ ਉਹਨੇ ਨਹੀਂ ਛੱਡੀ। ਉਦੋਂ ਬਾਅਦ 'ਚ ਫਿਰ ਐਕਸੀਡੈਂਟ ਹੋਇਆ, ਚਲੋ ਬਾਹਰਲਿਆਂ ਦੀ ਹੈਲਪ ਨਾਲ, ਟੂਰਨਾਮੈਂਟਾਂ 'ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ, ਠੀਕ ਹੋਇਆ ਉਹ। ਉਹ ਫੇਰ ਗਰਾਊਂਡ 'ਚ ਆ ਗਿਆ ਅਤੇ ਜਦੋਂ ਵਿਚਾਰਾ ਵਧੀਆ ਦੁਬਾਰੋਂ ਆ ਖੇਡਣ ਲੱਗਿਆ, ਬਾਹਰ ਵੀ ਖੇਡ ਕੇ ਆਇਆ, ਦੁਬਈ ਖੇਡ ਕੇ ਆਇਆ। ਆ ਕੇ ਦੁਬਈ ਤੋਂ ਖੇਡ ਕੇ ਆਈ ਸੀਗਾ, ਉਹਦੇ ਪ੍ਰੋਬਲਮ ਆ ਗਈ, ਘਰੇ ਸੀਗਾ ਉਦੋਂ।
ਅਤੇ ਘਰੇ ਸੀਗਾ, ਪ੍ਰੋਬਲਮ ਆ ਗਈ, ਚਲੋ ਪਟਿਆਲੇ ਲੈ ਗਏ, ਉੱਥੇ ਉਹਦੇ ਸਟੰਟ ਪੈ ਗਏ। ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨ੍ਹਾ ਕਰਤਾ। ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ, ਹੈ ਨਾ। ਪਰ ਕਹਿੰਦਾ ਨਹੀਂ ਵੀ ਮੈਂ ਤਾਂ ਇਕੱਲਾ ਖੇਡਣੀ ਆ, ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ। ਉਹ ਕਹਿੰਦਾ ਮੈਨੂੰ ਤਿੰਨ ਵਾਰ ਇੱਦਾਂ ਹੋਇਆ, ਮੇਰੇ ਨਾਲ ਐਕਸੀਡੈਂਟ ਹੋਇਆ, ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆ ਹੈਗਾ, ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ। ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਚੱਲ ਤੈਨੂੰ ਬਾਹਰ ਲੈ ਜਾਂਦੇ ਹਾਂ। ਹੁਣ ਆਪਣੇ ਜੋਗਾ ਸੋਹਲ ਅਤੇ ਗੋਪਾ ਬੈਂਸ, ਰੁਪਿੰਦਰ ਜਲਾਲ, ਪਹਿਲਾਂ ਉਹਨੂੰ ਦੁਬਈ ਖਿਲਾਇਆ, ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ, ਦਸੰਬਰ 'ਚ ਉਹਨੇ ਜਾਣਾ ਸੀਗਾ ਖੇਲਣ, ਪਰ ਰੱਬ ਨੂੰ ਕੁਛ ਹੋਰ ਮਨਜ਼ੂਰ ਸੀ। ਇਹ ਇੰਸੀਡੈਂਸ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਵੀਰੇ ਵੀ ਪਰਿਵਾਰਾਂ ਦੇ, ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ, ਦੇਖੋ ਉਹ ਤਾਂ ਚਲਾ ਗਿਆ, ਪਰ ਉਹਦੇ ਪਰਿਵਾਰਾਂ ਦੀ ਬਾਂਹ ਫੜੇ, ਉਹਨਾਂ ਵਾਸਤੇ ਕੋਈ ਨੌਕਰੀ ਜਾਂ ਕੋਈ ਮਾਲੀ ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ, ਕਿਉਂਕਿ ਉਹਨਾਂ ਦੀ ਵਾਈਫ ਵਿਚਾਰੇ ਕੱਪੜੇ ਸਿਲ ਕੇ ਨਾ ਆਪਣਾ ਗੁਜ਼ਾਰਾ ਕਰਦੇ ਆ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਠੀਕ ਹੈ, ਤੁਸੀਂ ਵੀ ਪਹਿਲਾਂ ਖਿਡਾਰੀ ਰਹੇ ਹੋ ਯਾਰ, ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕੀਤਾ ਹੋਇਆ, ਇਹਨੂੰ ਕਿਵੇਂ ਦੇਖਦੇ?
ਨਹੀਂ ਨਹੀਂ ਵੀਰੇ, ਜਦੋਂ ਦੇ ਨਾ ਉਹਦੇ ਸਟੰਟ ਪਿਆ, ਉਹ ਤਾਂ ਮਤਲਬ ਬਿਲਕੁਲ ਵੀ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਸੀਗਾ ਬਿੱਟੂ, ਬਿਲਕੁਲ ਵੀ ਇਹ ਜਿਹੀ ਕੋਈ ਗੱਲ ਹੀ ਨਹੀਂ ਸੀਗੀ, ਹੈ ਨਾ। ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੰਟ ਪਏ ਨੇ, ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾ ਗਾ।
ਇੱਕ ਖਿਡਾਰੀ ਬਣਨਾ ਕਿੰਨਾ ਕੁ ਔਖਾ ਹੈ, ਤੁਸੀਂ ਵੀ ਪਹਿਲਾਂ।
ਬਹੁਤ ਬਹੁਤ ਔਖਾ ਵੀਰੇ, ਬਹੁਤ ਜ਼ਿਆਦਾ ਸਟਰਗਲ ਆ ਗਏ, ਬਹੁਤ ਜ਼ਿਆਦਾ। ਇੱਕ ਗੇਮ ਇੱਦਾਂ ਦੀ ਇਹ 'ਚ ਬਹੁਤ ਜ਼ਿਆਦਾ ਇੰਜਰੀਆਂ ਨੇ, ਹੈ ਨਾ। ਸਵੇਰੇ ਸ਼ਾਮ ਪ੍ਰੈਕਟਿਸ ਕਰਨੀ, ਫਿਰ ਡਾਈਟ। ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ, ਕਿਉਂਕਿ ਘਰੋਂ ਬਹੁਤ ਗਰੀਬ ਸੀ। ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ। ਹੁਣ ਹੀ ਇੱਕ ਸਾਲ ਹੀ ਹੋਇਆ ਇਹਦੀ ਮੈਰਿਜ ਹੋਈ ਸੀ। ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ, ਇਹਦੇ ਕੋਈ ਨਹੀਂ ਸੀ ਹੁੰਦਾ। ਇਹ ਰਾਤ ਨੂੰ 12 ਵਜੇ ਆਉਂਦਾ, 1 ਵਜੇ ਆਉਂਦਾ, ਆਪ ਰੋਟੀ ਬਣਾ ਕੇ ਖਾਂਦਾ ਸੀਗਾ। ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ, ਵਿਚਾਰਾ ਇਹ ਆਉਂਦਾ ਸੀਗਾ, ਇਹਨੂੰ ਪੱਕੀ ਪਕਾਈ ਰੋਟੀ ਮਿਲਣ ਲੱਗ ਗਈ ਸੀਗੀ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀਗਾ। ਵਧੀਆ ਵਿਚਾਰੇ ਦੀ ਜ਼ਿੰਦਗੀ ਲੀਹ 'ਤੇ ਆਈ ਸੀਗੀ।
ਬਾਕੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ੍ਹ ਲਾਈਵ 'ਚ ਬੋਲਿਆ ਗਾ ਵੀ ਅਸੀਂ ਆਵਾਂਗੇ ਸੰਸਕਾਰ 'ਤੇ, ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ, ਹੈ ਨਾ। ਵੀ ਅੱਜ ਹਾਲੇ ਤੱਕ ਕੋਈ ਨਹੀਂ ਆਇਆ, ਚਲੋ ਦੇਖਦੇ ਅੱਗੇ ਆਉਂਦੇ ਆ ਜਾਂ ਨਾ।